ਰੋਮਨ ਦੀ ਇੱਕ ਕਹਾਵਤ ਹੈ ਕਿ ਗੁੱਸੇ ਦਾ ਧੂੰਆਂ ਤੁਹਾਡੇ ਦਿਮਾਗ ਨੂੰ ਸੱਚ ਦੇਖਣ ਤੋਂ ਰੋਕ ਦਿੰਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Harjeet kaur ਆਕਲੀਆ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Facebook page ਤੇ। ਤੇ ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ Facebook page ਨੂੰ ਫੋਲੋ ਕਰ ਲੈਣ। ਦੋਸਤੋ, ਅੱਜ ਕੱਲ੍ਹ ਦੀ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਨਾ ਅਸੀਂ ਬਹੁਤ ਸਾਰੀਆਂ ਦੁੱਖ ਤਕਲੀਫਾਂ ਦੇ ਵਿੱਚੋਂ ਲੰਘਦੇ ਹਾਂ। ਬਹੁਤ ਸਾਰੇ ਕੰਮਾਂ ਕਰਕੇ, ਬਹੁਤ ਸਾਰੀਆਂ ਗੱਲਾਂ ਕਰਕੇ ਸਾਨੂੰ ਕਈ ਵਾਰੀ ਬੜਾ ਗੁੱਸਾ ਆ ਜਾਂਦਾ ਹੈ ਤੇ ਅਸੀਂ ਨਾ ਇਹਨਾਂ ਕੰਮਾਂ ਤੋਂ ਜਾਂ ਉਹਨਾਂ ਗੱਲਾਂ ਤੋਂ ਜਾਂ ਜਿਹੜੇ ਇਨਸਾਨ ਸਾਨੂੰ ਗੁੱਸਾ ਦਿਵਾਉਂਦੇ ਨੇ ਉਹਨਾਂ ਤੋਂ ਵੈਸੇ ਹੀ ਪਾਸਾ ਵੱਟ ਲੈਂਦੇ ਹਾਂ, ਜਦ ਕਿ ਹੋ ਸਕਦਾ ਹੈ ਵੀ ਜਿਨ੍ਹਾਂ ਗੱਲਾਂ ਕਰਕੇ ਸਾਨੂੰ ਗੁੱਸਾ ਆਇਆ ਹੋਵੇ ਉਹ ਸਾਡੇ ਲਈ ਬੜੀਆਂ ਫਾਇਦੇਮੰਦ ਹੋਣ। ਪਰ ਉਹੀ ਗੱਲ ਆ ਗਈ ਵੀ ਗੁੱਸੇ ਦਾ ਧੂੰਆਂ ਹੈ ਨਾ ਜਿਹੜਾ, ਉਹ ਸਾਡੇ ਦਿਮਾਗ ਨੂੰ ਸੱਚ ਨਹੀਂ ਦੇਖਣ ਦਿੰਦਾ। ਅਸੀਂ ਉਹਨਾਂ ਗੱਲਾਂ ਦੇ ਪਿੱਛੇ ਦੀ ਖਾਸ ਅਹਿਮੀਅਤ ਨੂੰ ਦੇਖ ਹੀ ਨਹੀਂ ਪਾਉਂਦੇ ਤੇ ਸਾਡਾ ਦਿਮਾਗ ਇਹ ਸਮਝ ਨਹੀਂ ਪਾਉਂਦਾ। ਹੋ ਸਕਦਾ ਹੈ ਉਹ ਗੱਲਾਂ ਜਾਂ ਉਹ ਕੰਮ ਜਾਂ ਉਹ ਇਨਸਾਨ ਸਾਨੂੰ ਵਰਤਮਾਨ ਦੇ ਵਿੱਚ ਸਾਡੇ ਲਈ ਫਾਇਦੇਮੰਦ ਹੋਣ। ਤੇ ਇਸ ਕਰਕੇ ਕਹਿੰਦੇ ਵੀ ਜਦੋਂ ਵੀ ਤੁਹਾਨੂੰ ਗੁੱਸਾ ਆਵੇ ਨਾ, ਤਾਂ ਆਪਣੇ ਆਪ ਤੋਂ ਭੱਜਣ ਦੀ ਬਜਾਏ ਉਸ ਗੁੱਸੇ ਨੂੰ ਆਪਦੇ ਦਿਮਾਗ ਦੇ ਉੱਤੇ ਹਾਵੀ ਨਾ ਹੋਣ ਦਿਓ। ਇੰਨਾ ਕੁ ਆਪਦੇ ਮਨ ਦੇ ਉੱਤੇ ਜ਼ਰੂਰ ਕੰਟਰੋਲ ਕਰੋ। ਜੇ ਗੁੱਸਾ ਆਉਂਦਾ ਉਹਦੇ ਰੀਜ਼ਨ ਨੂੰ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰੋ ਵੀ ਉਹਦੇ ਪਿੱਛੇ ਅਸਲ ਦੇ ਵਿੱਚ ਕਾਰਨ ਕੀ ਹੈ ਤੇ ਉਹ ਤੁਹਾਡੇ ਲਈ ਨੁਕਸਾਨਦਾਇਕ ਹੈ ਜਾਂ ਜੇ ਤੁਹਾਨੂੰ ਕੋਈ ਬੰਦਾ ਕੋਈ ਗੱਲ ਕਹਿ ਰਿਹਾ ਉਹ ਤੁਹਾਡਾ ਫਾਇਦਾ ਵੀ ਕਰ ਸਕਦੀ ਹੈ। ਜੇ ਤੁਸੀਂ ਇਸ ਤਰ੍ਹਾਂ ਇਸ ਆਦਤ ਨੂੰ ਹੌਲੀ-ਹੌਲੀ ਅਪਣਾਓਗੇ ਨਾ, ਫਿਰ ਤੁਸੀਂ ਇਸ ਆਦਤ ਦੇ ਧਾਰਨੀ ਹੋ ਜਾਓਗੇ ਤੇ ਦੇਖੋਗੇ ਵੀ ਫਿਰ ਜਿਹੜਾ ਗੁੱਸਾ ਹੈ ਉਹ ਤੁਹਾਡੇ ਦਿਮਾਗ ਦੇ ਉੱਤੇ ਹਾਵੀ ਨਹੀਂ ਹੋਊਗਾ ਤੇ ਇਸ ਤਰ੍ਹਾਂ ਗੁੱਸੇ ਨੂੰ ਤੁਸੀਂ ਮਿੰਟਾਂ ਦੇ ਵਿੱਚ ਛੂ ਮੰਤਰ ਕਰ ਦੋਗੇ। ਤੇ ਦੋਸਤੋ, ਕਹਿੰਦੇ ਹੁੰਦੇ ਆ ਵੀ ਦ੍ਰਿੜ ਇਰਾਦਾ ਹੈ ਨਾ ਜਿਹੜਾ, ਉਹ ਆਸਮਾਨ ਨੂੰ ਵੀ ਹੇਠਾਂ ਲਿਆਉਣ ਦੀ ਤਾਕਤ ਰੱਖਦਾ ਤੇ ਉਹ ਬੰਦੇ ਆਸਮਾਨਾਂ ਨੂੰ ਛੂਹ ਲੈਂਦੇ ਨੇ ਜਿਨ੍ਹਾਂ ਦੇ ਹੌਸਲੇ ਪੱਕੇ ਹੁੰਦੇ ਨੇ। ਤੇ ਆਓ ਫਿਰ ਅੱਜ ਤੋਂ ਹੀ ਇਸ ਨੂੰ ਵੀ ਆਪਣੀ ਜ਼ਿੰਦਗੀ ਦੀ ਇੱਕ ਰੈਸਪੀ ਸਮਝ ਕੇ ਆਪਣੀ ਲਾਈਫ ਦੇ ਵਿੱਚ ਅਸੀਂ ਐਡ ਔਨ ਕਰੀਏ, ਕਿਉਂਕਿ ਇਹ ਤੁਹਾਡੇ ਵੱਲੋਂ ਤੁਹਾਡੀ ਫੈਮਿਲੀ ਨੂੰ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਰਿਵਾਰ ਨੂੰ ਦਿੱਤਾ ਗਿਆ ਬਹੁਤ ਹੀ ਅਨਮੋਲ ਤੋਹਫਾ ਹੋਊਗਾ। ਕਿਉਂਕਿ ਗੁੱਸੇ ਦੇ ਨੁਕਸਾਨ ਹੀ ਹੁੰਦੇ ਨੇ। ਸਭ ਤੋਂ ਵੱਡਾ ਨੁਕਸਾਨ ਤੁਹਾਡੀ ਸਿਹਤ ਖਰਾਬ ਹੁੰਦੀ ਹੈ, ਤੁਹਾਡੇ ਰਿਸ਼ਤੇ ਖਰਾਬ ਹੁੰਦੇ ਨੇ। ਹੌਲੀ ਹੌਲੀ ਤੁਸੀਂ ਆਪਦੇ ਪਿਆਰਿਆਂ ਤੋਂ, ਆਪਦੇ ਰਿਸ਼ਤਿਆਂ ਤੋਂ ਦੂਰ ਹੋਣਾ ਸ਼ੁਰੂ ਹੋ ਜਾਂਦੇ ਹੋ ਤੇ ਸਿਹਤ ਨੂੰ ਜਿਹੜੀ ਹੈਗੀਆਂ ਬਿਮਾਰੀਆਂ ਉਹ ਤਾਂ ਲੱਗਦੀਆਂ ਹੀ ਲੱਗਦੀਆਂ ਨੇ। ਤੇ ਕਿਉਂ ਨਾ ਫਿਰ ਆਪਾਂ ਇਸ ਗੁੱਸੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਐਂਟਰੀ ਨਾ ਹੋਣ ਦਈਏ। ਤੇ ਆਓ ਫਿਰ ਸਾਰੇ ਇਹ ਪ੍ਰਣ ਕਰੀਏ ਵੀ ਗੁੱਸੇ ਦਾ ਜਿਹੜਾ ਇਹ ਧੂੰਆਂ ਹੈ ਨਾ, ਉਹਨੂੰ ਦਿਮਾਗ ਦੇ ਉੱਤੇ ਹਾਵੀ ਨਹੀਂ ਹੋਣ ਦੇਣਾ ਤੇ ਜੇ ਸਾਨੂੰ ਗੁੱਸਾ ਆਉਂਦਾ ਵੀ ਹੈ ਤਾਂ ਉਹਦੇ ਪਿੱਛੇ ਦੇ ਰੀਜ਼ਨ ਨੂੰ ਅਸੀਂ ਜ਼ਰੂਰ ਦੇਖਣ ਦੀ ਕੋਸ਼ਿਸ਼ ਕਰਨੀ ਹੈ। ਤੇ ਦੋਸਤੋ, ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਹੋਰ ਵੀ ਮੋਟੀਵੇਸ਼ਨਲ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਜੀ ਇਸੇ ਪ੍ਰਕਾਰ ਦੀ ਹੋਰ ਵਧੀਆ ਜੀ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।